ये वाला आदिवासी डांस है ये।
ਦੀਵਾਲੀ ਸ਼ੁਭਾਕਾਂక్షలు।
శుభాకాంక్షలు।
ਅੱਜ 20 ਅਕਤੂਬਰ 2025, ਦਿਨ ਸੋਮਵਾਰ, ਤੇ ਭਾਈ ਦੀਵਾਲੀ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਦਾਤਾ ਬੰਦੀ ਛੋੜ ਦਿਵਸ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਤੇ ਇਹਦੇ ਨਾਲ ਹੀ ਭੈਣ ਭਰਾ, ਛੋਟੇ ਵੱਡੇ, ਦੇਸਾਂ ਤੇ ਵਿਦੇਸਾਂ ਵਾਲਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ ਆਖਦੇ ਹਾਂ ਅੱਜ ਦੀ ਨਵੀਂ ਵੀਡੀਓ, ਨਵੇਂ ਬਲੌਗ 'ਚ। ਤੇ ਭਾਈ ਅੱਜ ਆਪਾਂ ਚੱਲੇ ਆਂ ਸਟੇਟ ਉੜੀਸਾ ਤੇ ਸ਼ਹਿਰ ਬਰਗੜ। ਤੇ ਭਾਈ ਕਿਵੇਂ ਦੀਵਾਲੀ ਮਨਾਉਂਦੇ ਆ, ਕੀ ਗੱਲਬਾਤ ਹੁੰਦੀ ਹੈ, ਉਹ ਸਾਰੀ ਆਪਾਂ ਤੁਹਾਡੇ ਨਾਲ ਇਸ ਵੀਡੀਓ 'ਚ ਸਾਂਝੀ ਕਰਾਂਗੇ। ਤੇ ਹੁਣ ਆਪਾਂ ਚੱਲੇ ਆਂ ਸ਼ਹਿਰ ਵੱਲ ਭਾਈ ਮਾੜੇ ਮੋਟੇ ਪਟਾਕੇ ਲੈਣ ਵਾਸਤੇ ਤੇ ਹੋਰ ਕੋਈ ਦੀਵਾਲੀ ਦਾ ਸਮਾਨ ਲੈਣ ਵਾਸਤੇ। ਤੇ ਇੱਧਰ ਆਪਣੇ ਆੜੀ ਹਰਪਾਲ ਬਾਈ ਤੇ ਇੱਧਰ ਆਪਣੇ ਨਾਲ ਬਿੱਟੂ ਬਾਈ। ਤੇ ਬਿੱਟੂ ਬਾਈ, ਚੈਨਲ ਤੇ ਹਾਜ਼ਰੀ ਲਵਾ ਦਿਓ ਥੋੜੀ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਜੀ ਸਾਰੇ ਠੀਕ ਠਾਕ ਹੋਵੋਗੇ। ਤੇ ਭਾਈ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ। ਤੇ ਸਾਰਿਆਂ ਦੀ ਰੱਬ ਕਰੇ, ਪ੍ਰਮਾਤਮਾ ਕਰੇ ਜੀ ਦੀਵਾਲੀ ਵਧੀਆ ਲੰਘੇ, ਹੱਸਦੇ ਖੇਡਦੇ। ਸਤਿ ਸ੍ਰੀ ਅਕਾਲ ਜੀ।
ਇੱਧਰ ਆਪਣੇ ਵੀ ਲਵਾ ਦਿਓ ਥੋੜੀ ਜਿਹੀ ਹਾਜ਼ਰੀ ਬਾਈ।
ਜੈ ਸਰ ਜੀ, ਪਹਿਲਾਂ ਤਾਂ ਜੈ ਸਰ ਜੀ, ਹਾਜ਼ਰੀ ਲਵਾਉਣ ਨੂੰ ਕਿਹਾ, ਜੈ ਸਰ। ਤੇ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਬੰਦੀ ਛੋੜ ਦਿਵਸ ਦੀਆਂ ਤੇ ਦੀਵਾਲੀ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਜੀ। ਤੇ ਰੱਬ ਸੁੱਖ ਭਰਾ ਦਿਨ ਲੈ ਕੇ ਆਵੇ, ਇਹੀ ਆਸ ਕਰਦੇ ਆ ਜੀ। ਸਤਿ ਸ੍ਰੀ ਅਕਾਲ ਜੀ।
ਚਲੋ ਡਰਾਈਵਰ ਸਾਹਿਬ ਜੀ,
ਹੱਥ ਪਾ ਕੇ ਬਹਿ ਜਾਓ ਮੂਹਰੇ ਦੁਕਾਨ
ਪਹੁੰਚ ਗਏ ਭਾਈ ਬਰਗੜ ਸ਼ਹਿਰ ਦੇ ਵਿੱਚ। ਤੇ ਇੱਧਰ ਭਾਈ ਕੇਲਿਆਂ ਕੁੱਲਿਆਂ ਦੇ ਪੱਤੇ ਕਾਫੀ ਪਏ ਆ। ਤੇ ਕਿਹੜੇ ਲੋਟ ਇਹ ਦੀਵਾਲੀ ਮਨਾਉਂਦੇ ਆ ਆਪਾਂ ਨੂੰ ਇਹ ਨਹੀਂ ਪਤਾਗਾ, ਕਿਉਂਕਿ ਇਹ ਪੱਤੇ ਜੀ ਜਿਹੜੇ ਤੁਸੀਂ ਦੇਖ ਸਕਦੇ ਹੋ ਹਰੇਕ ਦੀ ਦੁਕਾਨ ਮੂਹਰੇ ਲਾਏ ਪਏ ਆ। ਤੇ ਇਹ ਦੁਕਾਨਾਂ ਦੇ ਮੂਹਰੇ ਰੰਗ ਜਿਹਾ ਵੀ ਰੱਖ ਰੱਖਿਆ, ਜਿਵੇਂ ਆਪਾਂ ਹੋਲੀ ਤੇ ਦੁਕਾਨਾਂ ਦੇ ਮੂਹਰੇ ਰੰਗ ਪਿਆ ਹੁੰਦਾ ਛੋਟੀਆਂ ਛੋਟੀਆਂ ਥੈਲੀਆਂ ਭਰ ਕੇ। ਤੇ ਇਹ ਨਹੀਂ ਪਤਾ ਵੀ ਇਹ ਭਾਈ ਪੱਤਿਆਂ ਦਾ ਤੇ ਰੰਗ ਦਾ ਕੀ ਕਰਦੇ ਆ। ਤੇ ਇਹ ਆਪਾਂ ਸ਼ਿਵਾ ਰੈਡੀ ਬਾਈ ਤੋਂ ਹੀ ਪੁੱਛਾਂਗੇ ਆਪਣੇ ਤੋਂ। ਇਹ ਭਾਈ ਦੀਵਾਲੀ ਦੇ ਤਿਉਹਾਰ ਤੇ ਇਹਨਾਂ ਦਾ ਪ੍ਰੋਗਰਾਮ ਹੈ, ਤੇ ਇਹਦੇ ਬਾਰੇ ਆਪਾਂ ਸ਼ਿਵਾ ਬਾਈ ਤੋਂ ਜਾਣਕਾਰੀ ਲੈਣੇ ਆ ਵੀ ਇਹ ਭਾਈ ਕੀ ਪ੍ਰੋਗਰਾਮ ਹੈ। ਤੇ ਇੱਥੇ ਸ਼ਿਵਾ ਭਈਆ, ਇਹ ਕੀ ਪ੍ਰੋਗਰਾਮ ਹੈ?
ये एक काली पूजा के लिए पानी लेके जा रहे हैं जी, अभी पानी नदी से लेके जा रहे हैं और चढ़ाएंगे काली माता को। एक दिन काली हो, दिवाली के दिन काली पूजा होता है यहाँ पे।
काली माँ,
ये वाला आदिवासी डांस है ये।
ठीक है, ठीक है। ये आदिवासी डांस है जो अभी हो रहा है।
हाँ।
अलग अलग प्रकार के सभी धर्म के डांस होते हैं यहाँ।
हाँ, सभी टाइप के होते हैं। अभी तो एक ही दिख रहा है, आगे और आ रहे हैं देखो।
ये काली पूजा के पानी लेके जा रहे हैं सभी।
ਠੀਕ ਹੈ ਭਾਈ, ਕਹਿੰਦੇ ਕਾਲੀ ਮਾਤਾ ਦੀ ਪੂਜਾ ਵਾਸਤੇ ਪਾਣੀ ਲੈ ਕੇ ਜਾਈ ਜਾਂਦੇ। ਤੇ ਇਹ ਭਾਈ ਆਦਿ ਮਾਨਵ ਜਿਹੜੇ ਹੁੰਦੇ ਆ, ਜਿਨ੍ਹਾਂ ਨੂੰ ਆਪਾਂ ਟਰਾਈਬ ਬੋਲ ਦਿੰਦੇ ਆ, ਤੇ ਉਹ ਭਾਈ ਇਹ ਡਾਂਸ ਆ ਉਹਨਾਂ ਦਾ। ਤੇ ਪਿੱਛੇ ਤੁਸੀਂ ਦੇਖੀ ਜਾਂਦੇ, ਹਜੇ ਪਿੱਛੇ ਵੀ ਹੈ। ਰਥ ਯਾਤਰਾ ਜਾਈ ਜਾਂਦੀ ਹੈ, ਕਹਿੰਦੇ ਕਾਲੀ ਮਾਤਾ ਦਾ ਜਲ ਲੈ ਕੇ ਜਾਈ ਜਾਂਦੇ ਆ, ਜਿਹਨੂੰ ਭਾਈ ਕਾਲੀ ਮਾਤਾ ਦੇ ਲਿਜਾ ਕੇ ਚੜਾਉਣਗੇ। ਤੇ ਇਹ ਦੀਵਾਲੀ ਆਪਾਂ ਪਹਿਲੀ ਵਾਰ ਦੇਖੀ ਜਾਂਦੇ ਜ਼ਿੰਦਗੀ ਦੇ ਵਿੱਚ ਵੀ ਐਵੇਂ ਵੀ ਭਾਈ ਦੀਵਾਲੀ ਮਨਾਉਂਦੇ ਆ। ਤੇ ਰੱਥ ਦੇ ਉੱਤੇ ਭਾਈ ਕਾਲੀ ਮਾਤਾ ਨੂੰ ਤੇ ਵੈਸੇ ਜਲ ਲੈ ਕੇ ਜਾਈ ਜਾਂਦੇ, ਹੱਥਾਂ ਦੇ ਵਿੱਚ ਕਲਸ਼ ਫੜੇ ਹੋਏ ਤੇ ਜਿਨ੍ਹਾਂ ਦੇ ਵਿੱਚ ਭਾਈ ਜਲ ਹੈ ਤੇ ਉਹ ਕਾਲੀ ਮਾਤਾ ਦੇ ਲਿਜਾ ਕੇ ਚੜਾਉਣਗੇ। ਤੇ ਬਹੁਤ ਵਧੀਆ ਲੱਗਿਆ ਆਪ ਨੂੰ ਵੀ ਇਹੋ ਜਿਹਾ ਜਿਹੜਾ ਕਲਚਰ ਦੇਖ ਕੇ ਆਪਾਂ ਵੀ ਇੱਥੋਂ ਦਾ ਭਾਈ ਐਵੇਂ ਦੀਵਾਲੀ ਮਨਾਉਂਦੇ ਆ। ਤੇ ਹੁਣ ਆਪਾਂ ਅੱਗੇ ਚੱਲਦੇ ਆ ਭਾਈ ਬਾਜ਼ਾਰ 'ਚ। ਬਰਗੜ ਸ਼ਹਿਰ ਤੋਂ ਆਪਾਂ ਬਾਹਰੋਂ ਬਾਹਰ ਆ ਗਏ, ਜਿੱਥੇ ਭਾਈ ਪਟਾਕੇ ਲੱਗੇ ਹੋਏ ਆ, ਪਟਾਕਿਆਂ ਦੀ ਮਾਰਕੀਟ ਆ ਵੱਡੀ, ਜਿਵੇਂ ਮੇਲਾ ਲੱਗਿਆ ਹੁੰਦਾ ਐਵੇਂ ਭਾਈ ਇੱਥੇ ਰੌਣਕ ਹੈ। ਤੇ ਆਪਾਂ ਹੁਣ ਚੱਲਦੇ ਆ ਅੰਦਰ ਨੂੰ ਤੇ ਭਾਈ ਜਿਹੜੇ ਮਾੜੇ ਮੋਟੇ ਪਟਾਕੇ ਲੈਣੇ ਆ ਤੇ ਉਹ ਲੈ ਕੇ ਤੇ ਫਿਰ ਦੇਖਦੇ ਆ ਕਿੱਧਰ ਨੂੰ ਜਾਂਦੇ ਆ। ਪਟਾਕਿਆਂ ਦੀ ਮਾਰਕੀਟ ਲੱਗੀ ਵੀ ਹੈ ਤੇ ਜਿਵੇਂ ਭਾਈ ਮੇਲੇ 'ਚ ਦੁਕਾਨਾਂ ਲੱਗੀਆਂ ਨੇ ਵੱਖ-ਵੱਖ, ਤੇ ਉਵੇਂ ਹੀ ਭਾਈ ਇਹਨਾਂ ਨੇ ਪਟਾਕਿਆਂ ਦੀਆਂ ਦੁਕਾਨਾਂ ਲਾਈਆਂ ਹੋਈਆਂ, ਅੱਡੋ ਅੱਡ ਆਪਦੀਆਂ ਭਾਈ ਦੁਕਾਨਾਂ ਲਾਈਆਂ ਹੋਈਆਂ। ਤੇ ਇਹ ਭਾਈ ਸ਼ਹਿਰੋਂ ਬਾਹਰੋਂ ਬਾਹਰ ਪਟਾਕਿਆਂ ਦੀ ਜਿਹੜੀ ਮਾਰਕੀਟ ਬਣਾਈ ਵੀ ਹੈ, ਵੀ ਐਵੇਂ ਆ ਵੀ ਕੋਈ ਭਾਈ ਕੱਲ੍ਹ ਨੂੰ ਕੋਈ ਪਟਾਕਾ ਚੱਲ ਜਾਂ ਕੋਈ ਨੁਕਸਾਨ ਹੋਵੇ ਤਾਂ ਭਾਈ ਮਾਰਕੀਟ 'ਚ ਜਿਹੜਾ ਵੱਡੇ ਪੱਧਰ ਤੇ ਨੁਕਸਾਨ ਨਾ ਹੋਵੇ। ਤੇ ਇਹਦੇ ਪਿੱਛੇ ਕਹਿੰਦੇ ਭਾਈ ਇੱਕ ਨਦੀ ਲੰਘਦੀ ਹੈ ਜਿਹਨੂੰ ਬੋਲਦੇ ਆ ਜੀਰਾ ਨਦੀ, ਤੇ ਉਹਦੇ ਭਾਈ ਕਿਨਾਰੇ ਤੇ ਇਹਨਾਂ ਨੇ ਇਹ ਸਾਰੀ ਮਾਰਕੀਟ ਲਾਈ ਵੀ ਹੈ ਪਟਾਕਿਆਂ ਦੀ, ਵੀ ਕੋਈ ਭਾਈ ਇਹਦੇ ਵਿੱਚ ਬਰੂਦ ਹੈ ਜਿਹੜਾ ਵੀ ਬਰੂਦ ਹੀ ਹੁੰਦਾ ਸਾਰੇ ਪਟਾਕਿਆਂ ਦੇ ਵਿੱਚ, ਕੋਈ ਮਾੜਾ ਮੋਟਾ ਚੱਲ ਗਿਆ ਤੇ ਭਾਈ ਵੱਡਾ ਨੁਕਸਾਨ ਨਾ ਹੋਵੇ। ਤੇ ਇੱਥੇ ਨੇੜੇ ਹੀ ਪਾਣੀ ਹੈ ਤੇ ਭਾਈ ਇੱਥੋਂ ਚੱਕ ਕੇ ਜਿਹੜਾ ਪਟਾਕਿਆਂ ਨੂੰ ਬੁਝਾ ਸਕਣ। ਤੇ ਇੱਥੇ ਭਾਈ ਦੇਖ ਸਕਦੇ ਹੋ ਤੁਸੀਂ ਭੀੜ ਹੈ ਜਿਹੜੀ ਵੱਡੇ ਪੱਧਰ ਤੇ ਹੀ ਹੈ।
ਤੇ ਲੋਕ ਭਾਈ ਪਟਾਕਿਆਂ ਲੈਣ ਵਾਸਤੇ ਮਾਰੋ ਮਾਰ ਆਏ ਵੇ ਆਪਦੇ ਪਰਿਵਾਰਾਂ ਦੇ ਨਾਲ, ਜਵਾਕਾਂ ਦੇ ਨਾਲ। ਤੇ ਆਪਾਂ ਹੀ ਭਾਈ ਕੋਈ ਮਾੜੇ ਮੋਟੇ ਪਟਾਕੇ ਲੈ ਕੇ ਜਾਵਾਂਗੇ ਇੱਥੋਂ ਹੀ। ਹਰੇਕ ਸਟੇਟ ਦੇ ਵਿੱਚ ਐਵੇਂ ਹੀ ਹੁੰਦਾ ਭਾਈ, ਪਟਾਕਿਆਂ ਦੀ ਜਿਹੜੀ ਮਾਰਕੀਟ ਹੁੰਦੀ ਆ ਬਾਹਰੋਂ ਬਾਹਰ ਬਣੀ ਹੁੰਦੀ ਆ। ਵੀ ਪਹਿਲਾਂ ਹੁੰਦਾ ਸੀ ਇਹ ਪਟਾਕੇ ਜਿਹੜੇ ਬਾਜ਼ਾਰ ਦੇ ਵਿੱਚ ਵੀ ਮਿਲ ਜਾਂਦੇ ਹੁੰਦੇ ਸੀ ਦੁਕਾਨਾਂ 'ਤੇ, ਆਪਾਂ ਨੋਰਮਲੀ ਬਾਜ਼ਾਰ ਦੇ ਵਿੱਚੋਂ ਲੈ ਲੈਂਦੇ ਸੀ। ਅੱਜ ਕੱਲ੍ਹ ਗੌਰਮੈਂਟ ਨੇ ਉਹ ਭਾਈ ਰੂਲ ਆ ਜਿਹੜਾ ਬੰਦ ਕਰਤਾ। ਤੇ ਲਗਭਗ ਕਈ ਸਟੇਟਾਂ 'ਚ ਐਵੇਂ ਹੀ ਭਾਈ ਲਾਇਸੈਂਸ ਲੈਣਾ ਪੈਂਦਾ ਪਟਾਕੇ ਲੈਣ ਵਾਸਤੇ, ਤੇ ਲਾਇਸੈਂਸ ਤੋਂ ਬਿਨਾਂ ਜਿਹੜੇ ਪਟਾਕੇ ਵੀ ਨਹੀਂ ਵਿਕਦੇ ਗੇ। ਇਹ ਗੱਲਬਾਤ ਹੈ। ਤੇ ਇਹਨਾਂ ਇੱਧਰ ਪਤਾ ਨਹੀਂ ਵੀ ਲਾਇਸੈਂਸ ਲੈਣਾ ਪੈਂਦਾ ਜਾਂ ਨਹੀਂ ਲੈਣਾ ਪੈਂਦਾ। ਤੇ ਇੱਥੇ ਭਾਈ ਜਿਸ ਹਿਸਾਬ ਨਾਲ ਮੈਂ ਮਾਰਕੀਟ ਦੇਖੀ ਨਾ, ਮੈਨੂੰ ਲੱਗਦਾ ਨਹੀਂ ਵੀ ਇੱਥੇ ਪਟਾਕਿਆਂ ਵਾਸਤੇ ਜਿਹੜਾ ਲਾਇਸੈਂਸ ਲੈਣਾ ਪੈਂਦਾ ਹੋਊਗਾ, ਕਿਉਂਕਿ ਭਾਈ ਇੱਥੇ ਜਿਵੇਂ ਵੀ ਜੇ ਸਾਡੇ ਰਾਜਸਥਾਨ ਦੇਖਦੇ ਸੀ, ਉੱਥੇ ਭਾਈ ਕੋਈ 5 ਜਾਂ 6 ਦੁਕਾਨਾਂ ਹੁੰਦੀਆਂ ਸੀ ਪਟਾਕਿਆਂ ਦੀਆਂ, ਕਿਉਂਕਿ ਲਾਇਸੈਂਸ ਭਾਈ ਬਹੁਤ ਔਖਾ ਮਿਲਦਾ ਪਟਾਕਿਆਂ ਦਾ। ਇਹ ਗੱਲਬਾਤ ਹੈ। ਤੇ ਇੱਥੇ ਦਾ ਭਾਈ ਜਿਵੇਂ ਮੇਲਾ ਲੱਗਿਆ ਹੁੰਦਾ ਵੱਡੇ ਪੱਧਰ ਤੇ ਵੀ, ਉਵੇਂ ਭਾਈ ਇੱਥੇ ਪਟਾਕਿਆਂ ਦੀਆਂ ਦੁਕਾਨਾਂ ਸਜੀਆਂ ਹੋਈਆਂ। ਤੇ ਇੱਥੋਂ ਭਾਈ ਆਪਾਂ ਹੁਣ ਮਾੜੇ ਮੋਟੇ ਜਿਹੜੇ ਸ਼ਾਮ ਨੂੰ ਪਟਾਕੇ ਚਲਾਉਣੇ ਆ ਉਹ ਲੈ ਕੇ ਜਾਵਾਂਗੇ, ਤੇ ਫਿਰ ਆਪਾਂ ਦੇਖਦੇ ਹਾਂ ਬਾਈ ਮਾਰਕੀਟ 'ਚ ਕੀ ਗੱਲਬਾਤ ਹੈ, ਕਿਵੇਂ ਇਹ ਦੀਵਾਲੀ ਮਨਾਉਂਦੇ ਆ, ਕਿਵੇਂ ਇਹ ਤਿਉਹਾਰ ਮਨਾਉਂਦੇ ਆ, ਤੇ ਕਿਵੇਂ ਭਾਈ ਇਹ ਸ਼ਾਮ ਨੂੰ ਪੂਜਾ ਵਗੈਰਾ ਕਰਦੇ ਆ, ਤੇ ਉਹ ਆਪਾਂ ਸਾਰਾ ਇਸ ਵੀਡੀਓ 'ਚ ਤੁਹਾਡੇ ਨਾਲ ਸਾਂਝਾ ਕਰਾਂਗੇ। ਅੱਡੋ ਅੱਡ ਭਾਈ ਦੁਕਾਨਾਂ ਦੇ ਉੱਤੇ ਪੋਸਟਰ ਲੱਗੇ ਹੋਏ ਆ ਤੇ ਪੋਸਟਰਾਂ ਦੇ ਉੱਤੇ ਨੰਬਰ ਵਾਈਜ਼ ਲਿਖਿਆ ਹੋਇਆ ਹੈ। ਤੇ ਇੱਧਰ ਭਾਈ ਉੜੀਸਾ ਦੀ ਭਾਸ਼ਾ ਦੇ ਵਿੱਚ ਲਿਖਿਆ ਵਾ, ਤੇ ਇਹ ਆਪਾਂ ਸ਼ਿਵਾ ਰੈਡੀ ਬਾਈ ਤੋਂ ਪੁੱਛਦੇ ਆ ਕੀ ਲਿਖਿਆ ਵਾ ਸ਼ਿਵਾ ਰੈਡੀ ਬਾਈ।
ये लिखा है माँ श्यामा काली फटाका स्टॉल,
ਮਾਂ ਸ਼ਾਮਾ ਕਾਲੀ ਪਟਾਕੇ ਸਟੋਰ ਸਟਾਲ, ਠੀਕ ਆ ਬਾਈ, ਸਟਾਲ ਨੰਬਰ 15, ਠੀਕ ਆ ਬਈ।
फटाक स्टॉल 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 नंबर 15। शुभ दीपावली।
ਉਹਦੇ ਨੀਚੇ ਲਿਖਿਆ ਸ਼ੁਭ ਦੀਪਾਵਲੀ ਭਾਈ, ਤੇ ਇਹ ਇਹਨਾਂ ਦੀ ਭਾਸ਼ਾ ਦੇ ਵਿੱਚ ਲਿਖਿਆ ਹੋਇਆ ਹੈ। ਤੇ ਅੱਡੋ ਅੱਡ ਇੱਥੇ ਜਿਹੜੀਆਂ ਦੁਕਾਨਾਂ ਬਣੀਆਂ ਤੇ ਉਹਨਾਂ ਦੇ ਉੱਤੇ ਭਾਈ ਨੰਬਰ ਲਿਖੇ ਹੋਏ ਆ। तो यहाँ पे शिवा भाई लाइसेंस मिलता है पटाखों का?
हाँ, लाइसेंस लेना पड़ता है।
लाइसेंस लेके फिर दुकानें लगानी पड़ती है, ऐसे नहीं मतलब दुकान।
हाँ, फिर बेचना पड़ता है। हाँ, ऐसे नहीं बेच सकते ऐसे।
ठीक है, ठीक है। तो पहले तो मार्केट वगैरह में 3-4 साल पहले तो मार्केट में पटाखे मिलते थे ना?
हाँ, अभी तो सबके ऐसे अलग से शॉप लगा रहे हैं, अलग से अलग से।
ठीक
जो भी बेच रहा है अभी बिना लाइसेंस के बेची नहीं, सीज हो जाएगा, सब पटाखे ले जाएंगे पुलिस वाले आके।
ठीक ठीक है, ठीक है, लाइसेंस लेना पड़ता है।
कंपलसरी है।
तो लाइसेंस यहाँ पे आपके हिसाब से क्या रेट होगा आपका?
50,000 के अराउंड होगा मेरे हिसाब से।
50,000 के राउंड।
हाँ, मुझे भी पता नहीं है, उतना ही होगा।
ठीक है, ਠੀਕ ਹੈ, ਠੀਕ ਹੈ। ਇੱਥੇ ਭਾਈ ਜਿਹੜਾ ਪਟਾਕਿਆਂ ਦਾ ਲਾਇਸੈਂਸ ਲੈਣਾ ਪੈਂਦਾ, ਉਹ ਤੋਂ ਇਲਾਵਾ ਆਪਾਂ ਪਟਾਕੇ ਨਹੀਂ ਵੇਚ ਸਕਦੇ। ਜੇ ਆਪਾਂ ਬਾਜ਼ਾਰ ਦੇ ਵਿੱਚ ਪਟਾਕੇ ਵੇਚਦੇ ਤਾਂ ਗੈਰ ਕਾਨੂੰਨ ਆ ਭਾਈ ਪਟਾਕੇ ਵੇਚਣਾ ਬਾਜ਼ਾਰ ਦੇ ਵਿੱਚ। ਆਪਾਂ ਜਿਹੜੇ ਪਟਾਕੇ ਹੁੰਦੇ ਆ ਪੁਲਿਸ ਵਾਲੇ ਜ਼ਬਤ ਕਰਕੇ ਲੈ ਜਾਂਦੇ ਤੇ ਭਾਈ ਉਹਦੇ ਉੱਤੇ ਜੁਰਮਾਨਾ ਵੀ ਲਾਇਆ ਜਾਂਦਾ। ਇਹ ਗੱਲਬਾਤ ਹੈ। ਇਹ ਸਾਰੀਆਂ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਤੇ ਇਹ ਭਾਈ ਇਹਨਾਂ ਨੇ ਲਾਇਸੈਂਸ ਲਿੱਤਾ ਪਟਾਕਿਆਂ ਦਾ ਤੇ ਫਿਰ ਜਿਹੜੀਆਂ ਇੱਥੇ ਮਾਰਕੀਟ ਦੇ ਵਿੱਚ ਦੁਕਾਨਾਂ ਲਾਈਆਂ ਇਹਨਾਂ ਨੇ। ਆਪਾਂ ਹੀ ਭਾਈ ਲੈ ਲਏ ਆ ਮਾੜੇ ਮੋਟੇ ਪਟਾਕੇ ਤੇ ਬਾਈ ਨੇ ਪੈਕਿੰਗ ਕਰਕੇ ਦੇਤੀ। ਤੇ ਇੱਥੇ ਆਪਣੇ ਪੰਜਾਬੀ ਭਰਾ ਨੇ ਭਾਈ ਪਟਾਕਿਆਂ ਦੀਆਂ ਦੁਕਾਨਾਂ ਲਾ ਰੱਖੀਆਂ ਹੋਈਆਂ ਦੋ, ਤੇ ਇਹਨਾਂ ਤੋਂ ਭਾਈ ਆਪਾਂ ਆਹ ਛੋਟੀ ਜਿਹੀ ਥੈਲੀ ਪਟਾਕੇ ਲਿੱਤੇ ਆ ਭਾਈ। ਤੇ ਹੋਰ ਕੋਈ ਦੇਖਦੇ ਆ, ਆਪਣੇ ਆੜੀ ਤੋਂ ਪੁੱਛਦੇ ਆ ਵੀ ਪਟਾਕੇ ਲੈਂਦੇ ਆ ਕਿ ਨਹੀਂ ਲੈਂਦੇ ਭਾਈ।
ਬਾਕੀ ਸਾਰੇ ਤਾਂ ਆਪਾਂ ਐਡੇ ਹੋ ਗਏ ਪਟਾਕੇ ਚਲਾਉਂਦੇ ਨੂੰ, ਆ ਨਵੇਂ ਪਟਾਕੇ ਲਿੱਤੇ ਆ ਭਾਈ, ਬਾਂਸ ਦੇ ਬਣਾਏ ਵੇ ਆ, ਇੱਧਰ ਹੀ ਬਣਾਉਂਦੇ ਆ ਇਹ। ਤੇ ਇਹ 'ਚ ਭਾਈ 100 ਪੀਸ ਆ, 300 ਦੀ ਲੜੀ ਦਿੰਦੇ ਆ। ਤੇ ਜਿਵੇਂ ਇੱਧਰ ਭਾਈ ਇਹਨਾਂ ਨੇ ਲੜੀਆਂ ਰੱਖ ਰੱਖੀਆਂ ਤੇ ਖੁੱਲੇ ਵੀ ਦੇ ਦਿੰਦੇ ਹੈਗੇ ਆ। ਆਪਾਂ ਪੈਕ ਕਰਾ ਲਈਏ ਇੱਕ ਲੜੀ ਭਾਈ। ਚੱਕ ਲੀਆਂ ਭਾਈ ਰੰਗ ਬਰੰਗੀਆਂ ਥੈਲੀਆਂ ਤੇ ਆਪਾਂ ਖਰੀਦ ਲਿਆ ਪਟਾਕੇ ਥੋੜੇ ਘਾਣੇ। ਤੇ ਇੱਧਰ ਦੇਖ ਸਕਦੇ ਹੋ ਜਿਵੇਂ ਟੂਰਨਾਮੈਂਟ ਹੁੰਦਾ ਕਬੱਡੀ ਦਾ ਜਾਂ ਕੁੰਭ ਦਾ ਮੇਲਾ ਹੁੰਦਾ, ਐਵੇਂ ਮੋਟਰਸਾਈਕਲ ਲੱਗੇ ਹੋਏ ਆ। ਤੇ ਜਿਵੇਂ ਕਹਿ ਸਕਦੇ ਆਪਾਂ ਸੰਡੇ ਸੇਲ 'ਚ ਲੱਗੇ ਹੁੰਦੇ ਆ ਮੋਟਰਸਾਈਕਲ। ਪੂਰਾ ਭੀੜ ਭੜੱਕਾ ਹੈ ਪਟਾਕਿਆਂ ਵਾਲੀ ਮਾਰਕੀਟ 'ਚ। ਤਿਉਹਾਰ ਤਿਉਹਾਰ ਮਨਾਉਣ ਲੈਣਾ ਚਾਹੀਦਾ, ਸਾਲ 'ਚ ਇੱਕ ਵਾਰੀ ਆਉਂਦਾ ਹੈ ਤੇ ਖੁਸ਼ੀ ਖਾਸ਼ੀ ਆਉਂਦੀ ਹੈ ਭਾਈ, ਉਦੋਂ ਮਾੜੀ ਮੋਟੀ ਸਾਂਝੀ ਕਰ ਲੈਣੀ ਚਾਹੀਦੀ ਹੈ। ਤੇ ਅੱਜ ਆਪਾਂ ਵੀ ਭਾਈ ਪਟਾਕੇ ਖਰੀਦ ਲਏ, ਸ਼ਾਮ ਨੂੰ ਜਿਹੜਾ ਇਹਨਾਂ ਨੂੰ ਭਾਈ ਠਾਹ ਠੂ ਕਰ ਲਾਂਗੇ। ਤੇ ਨਾਲ ਆਪਣੇ ਸਾਥੀ ਆਪਣਾ ਬਿੱਟੂ ਬਾਈ ਤੇ ਇੱਧਰ ਭਾਈ ਆਪਣਾ ਆੜੀ ਹਰਪਾਲ ਬਾਈ ਤੇ ਆਪਣਾ ਸ਼ਿਵਾ ਰਾਈਡੀ ਬਾਈ ਨੇ ਵੀ ਥੋੜੇ ਮੋਟੇ ਪਟਾਕੇ ਖਰੀਦ ਲਏ ਤੇ ਉਹਦੇ ਨਾਲ ਭਾਈ ਨੀਸ਼ੂ ਬਾਈ ਹੈ। ਚੱਲੀਏ ਬਾਈ, ਤੇ ਚਲੋ ਬਾਈ। ਤੇ ਭੀੜ ਭੜੱਕਾ ਫੁੱਲ ਆ ਭਾਈ ਜਿੱਥੇ ਪਟਾਕਿਆਂ ਦੀ ਮਾਰਕੀਟ ਲੱਗੀ ਵੀ ਹੈ। ਤੇ ਇਹ ਬਾਈ ਸ਼ਹਿਰੋਂ ਬਾਹਰ-ਬਾਹਰ ਜਿਹੜੀ ਮਾਰਕੀਟ ਹੈ ਤੇ ਇੱਧਰ ਭਾਈ ਜਿਹੜੀ ਨਦੀ ਹੈ ਝੀਰਾ ਨਦੀ, ਤੇ ਉਹਦੇ ਭਾਈ ਕੰਢੇ ਤੇ ਇਹਨਾਂ ਨੇ ਪਟਾਕਿਆਂ ਦੀ ਜਿਹੜੀ ਮਾਰਕੀਟ ਲਾਈ ਵੀ ਹੈ ਭਾਈ। ਇੱਥੇ ਸਾਰਾ ਬਰੂਦ ਹੈ ਤੇ ਜੇ ਕੋਈ ਮਾੜਾ ਮੋਟਾ ਚਵਾਤੀ ਸਿੱਟਦੇ ਤਾਂ ਭਾਈ ਇੱਥੇ ਭਾਂਬੜ ਹੀ ਭਾਂਬੜ ਮੱਚਣਗੇ। ਤਾਂ ਕਰਕੇ ਭਾਈ ਇਹ ਜਿਹੜੀ ਪਟਾਕਿਆਂ ਦੀ ਮਾਰਕੀਟ ਹੈ ਸ਼ਹਿਰ ਤੋਂ ਬਾਹਰੋਂ ਬਾਹਰ ਲੱਗੀ ਹੁੰਦੀ ਹੈ ਵੀ ਕੋਈ ਨੁਕਸਾਨ ਨਾ ਹੋਵੇ ਵੱਡੇ ਪੱਧਰ ਤੇ ਜਿਹੜਾ, ਤੇ ਉਸੇ ਕਰਕੇ। ਤੇ ਦੇਖ ਲਓ ਭਾਈ ਇਹ ਮਾਹੌਲ ਹੈ, ਲਾਈਨ ਹੀ ਨਹੀਂ ਟੁੱਟਦੀ ਮੋਟਰਸਾਈਕਲਾਂ ਦੀ, ਜਾਣ ਵਾਲੇ ਘੱਟ ਆ, ਆਉਣ ਵਾਲੇ ਵੱਧ ਆ, ਇਹ ਗੱਲਬਾਤ ਆ। ਇੱਧਰ ਦੀਵੇ ਆ ਜਿਹੜੇ ਮੁੱਧੇ ਮਾਰੇ ਪਏ ਆ, ਇਹ ਨਹੀਂ ਪਤਾ ਆਪਾਂ ਨੂੰ ਧੋ ਕੇ ਮਾਰੇ ਆ ਕਿ ਭਾਈ ਪਤਾ ਨਹੀਂ ਇਹਨਾਂ ਦਾ ਰੀਤੀ ਰਿਵਾਜ ਹੈ ਵੀ ਇਹ ਨਹੀਂ ਪਤਾ। ਤੇ ਪਰ ਇਹ ਛੱਤ ਦੇ ਉੱਤੇ ਸਾਰੇ ਦੀਵੇ ਜਿਹੜੇ ਸ਼ਾਮ ਨੂੰ ਲਾਉਣੇ ਆ ਤੇ ਮੁੱਧੇ ਮਾਰੇ ਪਏ ਆ। ਬਾਜ਼ਾਰ ਚੋਂ ਭਾਈ ਪਟਾਕੇ ਤੇ ਮਠਿਆਈ ਖਰੀਦ ਕੇ ਤੇ ਵਾਪਿਸ ਆਪਾਂ ਘਰੇ ਆ ਗਏ ਸੀ ਸ਼ਿਵਾ ਬਾਈ ਦੇ। ਤੇ ਇਹਨਾਂ ਤੋਂ ਭਾਈ ਪੁੱਛਦੇ ਆ ਵੀ ਬਾਜ਼ਾਰ ਦੇ ਵਿੱਚ ਭਾਈ ਇੱਕ ਕੇਲੇ ਦੇ ਪੱਤੇ ਤੇ ਹੋਰ ਵੀ ਦੋ ਤਿੰਨ ਜਿਹੜੇ ਪੱਤੇ ਜੇ ਭਾਈ ਉਹਨਾਂ ਨੇ ਬੂਟੇ ਰੱਖੇ ਹੋਏ ਸੀ, ਤੇ ਕੁਛ ਭਾਈ ਜਿਵੇਂ ਆਪਾਂ ਹੋਲੀ ਤੇ ਰੰਗ ਲੈਂਦੇ ਹਾਂ ਤੇ ਉਹ ਬਾਈ ਥੈਲੀਆਂ ਨਿੱਕੀਆਂ ਨਿੱਕੀਆਂ ਭਰ ਕੇ ਰੱਖੀਆਂ ਸੀ, ਉਹ ਕਿਵੇਂ ਭਰ ਕੇ ਰੱਖੀਆਂ ਸੀ? ਸ਼ਿਵਾ ਭਈਆ ਉਹ ਬਤਾਨਾ ਰੀਜਨ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। तो उसका रीजन बताओ जो के मतलब कि
के केले का पत्ते, केले का पेड़ इसीलिए लगाते हैं, मतलब आम के पत्ते भी लगाते हैं लोग घर पे सामने वो दरवाजे में लगाते हैं। वो घर पे ग्रीनरी रहे और घर सुख शांति बने रहे और ये लक्ष्मी माता घर पे आए उस दिन पूजा करते हैं लक्ष्मी माता का, तो लोग इसलिए ट्रेडिशनली है वो सब लोग लगाते हैं साउथ इंडिया में।
हाँ जी। ठीक है। तो वो कलर भी रखते हैं छोटे छोटे पाउच में।
हाँ हाँ, ग्रीन कलर का मेन ग्रीन कलर ही है, ग्रीन कलर का सब कुछ लगाते हैं पेड़।
ठीक है, मतलब कि वो रंगोली बनाने के लिए भी काम लेते हैं ना, घर के बाहर रंगोली बना,
हाँ हाँ, घर के बाहर रंगोली लगाते हैं और ये जो गाय का वो रहता है गोबर से वो भी करते हैं, वो हमारे घर पे भी करके रखे हैं, आगे पीछे करके रखे हैं।
गोबर, ਠੀਕ ਹੈ, ਠੀਕ ਹੈ। ਤੇ ਜਿਵੇਂ ਆਪਣੇ ਸ਼ਿਵਾ ਬਾਈ ਨੇ ਦੱਸਿਆ ਵੀ ਘਰ ਦੇ ਬਾਈ ਬਾਹਰ ਗੋਬਰ ਨਾਲ ਜਿਹੜਾ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਮਿੱਟੀ ਲਾਉਂਦੇ ਆ, ਤੇ ਉਵੇਂ ਭਾਈ ਇਹਨਾਂ ਨੇ ਵੀ ਲਾਇਆ। ਤੇ ਇੱਧਰ ਮਾਤਾ ਜੀ ਰੰਗੋਲੀ ਬਣਾਈ ਜਾਂਦੇ ਘਰ ਦੇ ਬਾਹਰ।
ਇਹ ਆਟਾ ਹੈ ਮਾਤਾ ਜੀ, ਆਟੇ ਸੇ ਬਣਾ ਰਹੇ ਹੋ?
ਨਹੀਂ।
ਕਲਰ ਹੈ, ਠੀਕ ਹੈ।
ਸੋਚ ਦੇਖ ਕੇ ਲਈ।
ਇਹ ਭਾਈ ਮਾਤਾ ਜੀ ਰੰਗੋਲੀ ਬਣਾਈ ਜਾਂਦੇ ਆ ਵੀ ਲਕਸ਼ਮੀ ਮਾਤਾ ਵਾਸਤੇ, ਇੱਧਰ ਦਾ ਪ੍ਰਤੀਕ ਆ ਭਾਈ। ਰੰਗੋਲੀ ਹਰੇਕ ਘਰ ਦੇ ਬਾਹਰ ਬਣਾਉਣਗੇ ਤੇ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਗੋਹਾ ਮਿੱਟੀ ਲਾਉਂਦੇ ਘਰ ਦੇ ਬਾਹਰ, ਤੇ ਭਾਈ ਇਹ ਦੀਵਾਲੀ ਵਾਲੇ ਦਿਨ ਐਵੇਂ ਹੀ ਗੋਹਾ ਮਿੱਟੀ ਲਾਉਂਦੇ ਆ ਘਰ ਦੇ ਜਿੱਧਰ ਜਿੱਧਰ ਮੇਨ ਗੇਟ ਹੁੰਦੇ ਆ। ਇੱਧਰ ਮਾਤਾ ਜੀ ਲਕਸ਼ਮੀ ਮਾਤਾ ਦੀ ਪੂਜਾ ਕਰੀ ਜਾਂਦੇ ਤੇ ਇੱਧਰ ਭਾਈ ਸਾਥੀ ਆਪਣੇ ਨਾਲ ਦੇ ਸਾਰੇ ਦੀਵੇ ਜਗਾਈ ਜਾਂਦੇ ਜਿਹੜੇ ਛੱਤ ਦੇ ਉੱਤੇ ਮੁੱਦੇ ਮਾਰੇ ਹੋਏ ਸੀਗੇ। ਇੱਧਰ ਆਪਣੇ ਬਿੱਟੂ ਬਾਈ ਤੇ ਨਿਸ਼ੂ ਬਾਈ। ਲਕਸ਼ਮੀ ਮਾਤਾ ਦੀ ਪੂਜਾ ਕਰ ਲਈ ਤੇ ਹੁਣ ਭਾਈ ਜਿਹੜੇ ਦੀਵੇ ਆਪਾਂ ਸਾਰੇ ਜਗਾ ਲਏ ਤੇ ਹੁਣ ਆਪਾਂ ਛੱਤ ਤੇ ਲਾਉਣ ਚੱਲਦੇ ਆਂ। ਪਲੇਟ 'ਚ ਰੱਖ ਲਏ ਆ। ਪਹਿਲਾਂ ਇੱਥੇ ਭਾਈ ਲਕਸ਼ਮੀ ਮਾਤਾ ਦੀ ਪੂਜਾ ਕੀਤੀ ਜਾਂਦੀ, ਸਾਰੇ ਦੀਵੇ ਜਿੱਥੇ ਪੂਜਾ ਕਰਦੇ ਲਕਸ਼ਮੀ ਮਾਤਾ ਦੀ ਉੱਥੇ ਰੱਖ ਕੇ ਜਗਾਉਂਦੇ ਆ ਤੇ ਪੂਜਾ ਕਰਨ ਤੋਂ ਬਾਅਦ 'ਚੋਂ ਜਿਹੜੇ ਦੀਵੇ ਆ ਭਾਈ ਛੱਤਾਂ ਦੇ ਉੱਤੇ ਜਿੱਥੇ ਜਿੱਥੇ ਲਾਉਂਦੇ ਆ ਤੇ ਉੱਥੇ ਲੈ ਕੇ ਜਾਂਦੇ ਆ। ਪਲੇਟ 'ਚ ਲਿਆਂਦੇ ਸੀ ਦੀਵੇ ਚੱਕ ਕੇ ਆਪਾਂ ਛੱਤ ਤੇ, ਤੇ ਹੁਣ ਇੱਥੇ ਕੰਧੋਲੀਆਂ ਦੇ ਉੱਤੇ ਇੱਕ ਇੱਕ ਕਰਕੇ ਦੀਵਾ ਜਿਹੜਾ ਛੱਤ ਦੇ ਉੱਤੇ ਭਾਈ ਲਾਈ ਜਾਂਦੇ ਆ ਜਿੱਥੇ ਬੁਰਜੀਆਂ। ਇਹ ਟੇਢਾ ਕਿਵੇਂ ਹੁੰਦਾ? ਠੀਕ ਹੈ। ਆਹ ਦੇਖੋ ਭਾਈ, ਐਵੇਂ ਕੰਧਾਂ ਦੇ ਉੱਤੇ ਇੱਕ ਇੱਕ ਕਰਕੇ ਦੀਵਾ ਜਿਹੜੇ ਜਿੱਥੇ ਜਿੱਥੇ ਬੁਰਜੀਆਂ ਉੱਥੇ ਉੱਥੇ ਲਾਉਣੇ ਆ। ਤੇ ਇੱਧਰ ਆਪਣੇ ਨਾਲ ਬਿੱਟੂ ਬਾਈ,
ਲਓ ਭਾਈ ਦਿਖਾਓ ਜੀਵੇ।
ਉਹ ਬੁਰਜੀ ਤੇ ਰੱਖ ਕੇ ਆਊ ਇੱਕ ਤੇ।
Happy Diwali. ਨਹੀਂ ਨਹੀਂ, ਇੱਥੇ ਕਿੱਧਰ ਰੱਖੂ? ਇੱਥੇ ਨਹੀਂ ਰੱਖੀਦਾ।
ਇੱਥੇ ਨਹੀਂ ਰੱਖੀ ਦੇ ਹੁੰਦੇ?
ਨਹੀਂ ਨਹੀਂ, ਇਹ ਕੌਣ ਕਹਿੰਦਾ ਦੀਵੇ ਬਨੇਰੇ ਤੇ ਲਾਉਂਦੇ ਆ?
ਮੈਂ ਐਵੇਂ ਕਹੀ ਜਾਂਦਾ ਇੱਕ ਇੱਕ ਬੁਰਜੀ ਤੇ ਰੱਖ ਕੇ ਆਉਂਦੇ ਕਈ ਲਗਾਤਾਰ ਐਵੇਂ
ਅੱਛਾ ਨਹੀਂ ਨਹੀਂ, ਬੁਰਜੀ ਤੇ ਕਿੱਥੇ ਰੱਖਦੇ ਹੈਗੇ? ਕਮਰੇ ਅੰਦਰ ਕਮਰੇ 'ਚ ਰੱਖਦੇ ਹੁੰਦੇ ਹੈਗੇ।
ਕਮਰੇ 'ਚ ਰੱਖਦੇ ਆ।
ਹਾਂ, ਇੱਕ ਦੋ ਉੱਪਰ ਰੱਖ।
ਬਿੱਟੂ ਬਾਈ, ਆ ਜਿਵੇਂ ਬਾਈ ਚੜਿਆ ਖੜਾ ਕੰਧਾਂ ਤੇ, ਆਪਾਂ ਵੀ ਐਵੇਂ ਰੂੜੀ ਤੇ ਖੁਰਨੀਆਂ ਖਰਨੀਆਂ ਦੀਵੇ ਰੱਖਣੇ ਦਾ ਬੜਾ ਚਾਅ ਹੁੰਦਾ ਸੀ। ਤੜਕੇ ਟਾਈਮ ਦੇ ਦੁਪਹਿਰੇ ਹੀ ਦੀਵੇ ਦੂਵੇ ਧੋਣ ਲੱਗ ਜਾਂਦੇ, ਬੱਤੀਆਂ ਬੱਤੀਆਂ ਵੱਟਣ ਲੱਗ ਜਾਂਦੇ ਸੀ, ਹਨਾ?
ਉਹ ਨਾ ਆਪਣੇ ਉਹ ਬਣਾਇਆ ਜਾਂਦਾ ਸੀ, ਉਹ ਮਾਤਾ ਨੇ ਘਰੇ ਉਹ ਠੁੱਲੀਆਂ ਜਿਹੀਆਂ ਬਣਾਈਆਂ ਉਹਦੇ ਮਿੱਟੀ ਦੀਆਂ, ਮਿੱਟੀ ਦੀਆਂ ਠੁੱਲੀਆਂ ਬਣਾ ਕੇ ਇੱਥੇ ਕੰਧ ਤੇ ਚਪੇ ਜਾਂਦੇ ਸੀਗੇ, ਉਹਦੇ ਵਿੱਚ ਦੀਵਾ ਰੱਖਣ ਵਾਸਤੇ।
ਹਾਂ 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 ਹਾਂ, ਆਟੇ ਦੀਆਂ ਬਣਾਉਂਦੇ ਸੀ ਕਈ, ਆਟੇ ਦੀਆਂ।
ਉਹ ਆਟੇ ਆਪਣੇ ਮਿੱਟੀ ਦੀਆਂ ਬਣਾਉਂਦੇ ਆ, ਉਹਦੇ 'ਚ ਦੀਵਾ ਚੱਲਦੇ ਆ।
ਹਾਂ, ਤੇ ਐਵੇਂ ਕੰਧਾਂ ਕੁੰਧਾਂ ਤੇ ਲਮਕ ਲਮਕ ਕੇ ਮਾਤਾ ਕਹਿੰਦੀ ਸੀ ਡਿੱਗਣਾ ਪਿਓ, ਤੇ ਕੰਧੋਲੀਆਂ ਤੇ ਚੜ੍ਹਦੇ ਹੁੰਦੇ ਸੀ, ਕੰਧੋਲੀਆਂ ਟਪੂਸੀਆਂ ਮਾਰ ਮਾਰ ਕੇ ਚੜ੍ਹ ਚੜ੍ਹ ਕੇ ਭਾਈ ਐਵੇਂ ਦੀਵੇ ਲਾਉਂਦੇ ਸੀਗੇ ਤੇ ਬੜਾ ਚਾਅ ਹੁੰਦਾ ਸੀ। ਟਾਈਮ ਨਾਲ ਹੀ ਸ਼ਾਮ ਨੂੰ ਬੱਤੀਆਂ ਬੱਤੀਆਂ ਹੀ ਵੱਟਣ ਲੱਗ ਜਾਂਦੇ ਸੀਗੇ। ਇੱਥੇ ਤਾਂ ਆਪਣੇ ये रूं की बत्ती लेके आए ना बाजार से, हमारे रूं की बत्ती हाथ से तैयार करते हैं।
हाँ।
ਹਾਂ, ਤੇ ਭਾਈ ਛੱਤ ਦੇ ਉੱਤੇ ਜਿਹੜੇ ਦੀਵੇ ਆਪਾਂ ਰੱਖਿਆਂ ਦੇ, ਤੇ ਹੁਣ ਜਿਹੜੇ ਦੀਵੇ ਰਹਿ ਗਏ ਇੱਥੇ ਮਾਤਾ ਨੂੰ ਪੁੱਛਦੇ ਆ ਕਿਹੜੀ ਜਗ੍ਹਾ ਤੇ ਰੱਖ ਕੇ ਆਉਣੇ ਆ, ਤੇ ਉਹ ਵੀ ਰੱਖੇ ਹੁੰਦੇ ਆਪਾਂ। ਤੇ ਇੱਧਰ ਆਪਾਂ ਘਰ ਦੇ ਬਈ ਮੇਨ ਗੇਟ ਕੋਲੇ ਵੀ ਦੋ ਦੋ ਦੀਵੇ ਆ ਜਿਹੜੇ ਰੱਖਤੇ ਆ।
పైన దూరంగా పక్కనట్టు అంత దూరంగా మెట్లే.
माता जी, आपके दीपावली, शुभ दीपावली को क्या बोलते हैं आपकी लैंग्वेज में, थोड़ा सा बोलना।
ఏం చెప్పాలా?
సో దీపావళి తెలుగులో ఏమంటారా? దీపావళి శుభ.
దీపావళి శుభాకాంక్షలు.
दीपावली शुभाकांक्षल, ठीक है,
శుభాకాంక్షలు.
శుభాకాంక్షలు.
शुभाकांक्षलु, ਠੀਕ ਹੈ, ਠੀਕ ਹੈ।
కాంక్షలు.
ਇਹ ਦੀਵੇ ਹਜੇ ਹੋਰ ਪਏ ਆ, ਇਹ ਵੀ ਰੱਖ ਕੇ ਆਉਣੇ ਆ। ਭਾਈ ਦੀਵੇ ਲਾ ਜਾਂਦੇ ਛੱਤ ਤੇ। ਤੇ ਇੱਧਰ ਸ਼ਿਵਾ ਰੈਡੀ ਬਾਈ ਦਾ ਜਿਹੜਾ ਘਰ ਆ ਭਾਈ, ਲੜੀਆਂ ਨਾਲ ਜਗਮਗ ਜਗਮਗ ਕਰੀ ਜਾਂਦਾ ਹੈ। ਤੇ ਘਰ ਦੇ ਆਲੇ ਦੁਆਲੇ ਆਪਾਂ ਸਾਰੇ ਜਿਹੜੇ ਦੀਵੇ ਰੱਖਤੇ, ਤੇ ਇੱਧਰ ਜਿਹੜੇ ਆਪਾਂ ਠਾਹ ਠੂ ਵਾਲੇ ਪਟਾਕੇ ਲੈ ਕੇ ਆਏ ਆ, ਸਾਰੇ ਖੋਲ ਲਏ ਆ। ਇੱਧਰੋਂ ਕੋਈ ਕਿੱਧਰੋਂ ਪਟਾਕੇ ਦੀ ਆਵਾਜ਼ ਆਉਂਦੀ ਹੈ ਤੇ ਕੋਈ ਕਿੱਧਰੋਂ ਆਉਂਦੀ ਹੈ। ਲਓ ਜੀ, ਮੂੰਹ ਮਿੱਠਾ ਕਰ ਲਓ ਪਟਾਕੇ ਪਟੂਕੇ ਚਲਾਉਣ ਤੋਂ ਪਹਿਲਾਂ। ਤੇ ਭਾਈ ਇੱਧਰ ਆਪਣੇ ਨੀਸ਼ੂ ਬਾਈ ਤੇ ਬਿੱਟੂ ਬਾਈ ਮੁਰਗਾ ਛਾਪ ਦੀ ਗਰਦ ਉਠਾਈ ਖੜੇ ਆ।
ਬਣੂ ਗੱਲ ਕਿ ਨਹੀਂ?
ਉੱਡੂ ਆ, ਉੱਡੂ ਆ।
सुनील खुसरू गाड़ी होगी तो पेड़ ना रुक जाए, इस साइड आ जाते हैं।
अभी भी नहीं जाएगा।
ਚੱਲ ਓਏ ਸੇਵਕਾ, ਛੱਡ ਦੇ ਹੁਣ। ਚੱਲ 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 ਓਏ, ਗਿਆ ਬਈ। ਇੱਕ ਰਹਿ ਗਿਆ ਦੋ ਡੱਬਿਆਂ ਚੋਂ, ਤੇ ਆਪਾਂ ਵੀ ਚਲਾ ਕੇ ਦੇਖ ਲਈਏ।
ਤੂੰ ਵੀ ਲਏਗਾ ਪੰਗਾ ਹੁਣ ਇਹਦੇ ਨਾਲ?
ਲਵਾਂਗੇ ਪੰਗਾ।
ਮੈਂ ਤਾਂ ਅੱਗੇ ਕਰਾ ਲਈ ਬੇਇੱਜ਼ਤੀ, ਮੇਰੀ ਇੱਜ਼ਤ ਨਹੀਂ ਇਹਨੇ ਰੱਖੀ ਯਾਰ।
ਤੇ ਆਪਾਂ ਦੇਖਦੇ ਹਾਂ ਆਪਣੀ ਇੱਜ਼ਤ ਰੱਖਦਾ ਕਿ ਨਹੀਂ ਰੱਖਦਾਗਾ।
ਚੱਲ।
250 ਦਾ ਮੁੱਲ ਮੋੜੂਗਾ ਕਿ ਨਹੀਂ ਮੋੜਦਾ।
ਅਗਰਬੱਤੀ ਦਾ ਕਰ ਲੈ।
ਅਗਰਬੱਤੀ ਦੇਣਾ ਭਈਆ। ਚਲੋ ਲਾਈਟਰ ਹੀ ਦੇ ਦਿਓ। ਇੱਧਰ ਆਪਣਾ ਨੀਸ਼ੂ ਬਾਈ ਜਿਹੜਾ ਤੇਰੇ ਵਾਲਾ ਬੰਬ ਮਿਸ ਹੋਇਆ ਸੀ, ਉਹ ਟ੍ਰੀਟਮੈਂਟ ਕਰੀ ਜਾਂਦਾ, ਟ੍ਰੀਟਮੈਂਟ ਕਰੀ ਜਾਂਦਾ ਤੇਰੇ ਵਾਲੇ ਪਟਾਕੇ ਦਾ ਉਹ।
ਹਾਂ, ਨੀਸ਼ੂ ਗਰਦ ਪੂਰੀ ਉਠਾਉਂਦਾ ਵਾ। ਚੱਲ।
ਇੱਥੇ ਰੱਖੀਏ। ਇਹ ਆ ਲੈ ਬਈ, ਆ ਟੋਏ 'ਚ ਖੜਕਾ ਹੀ ਵਾਹਵਾ ਕਰੂਗਾ। ਖੜ ਜਾ, ਖੜ ਜਾ, ਖੜ ਜਾ, ਉਹ ਖੜ, ਇਹਨੂੰ ਬਾਅਦ ਚ ਚਲਾਉਣ ਦੇ, ਖੜ ਜਾ, ਇਹਨੂੰ ਚਲਾਉਣ ਦੇ ਮੈਨੂੰ। ਇਹ ਐ
ਚੱਲੂਗਾ ਕਿ ਨਾ ਕੋ ਸਾਹਿਬ? ਨਿਸ਼ੂ ਜਮਾ ਕੋਲੇ ਹੋਇਆ ਬੈਠਾ, ਨੱਕ ਤੇ ਨਾ ਵੱਜੇ ਭਰਾਵਾ।
ਨਿਸ਼ੂ ਧਿਆਨ ਰੱਖੀ ਥੋੜਾ ਜਿਹਾ। ਇਹ ਬਾਈ ਮੈਨੂੰ ਲੱਗਦਾ ਮੂੰਹ ਤੇ
ਇੱਜ਼ਤ ਤੇਰੀ ਵੀ ਨਹੀਂ ਰੱਖਦਾ ਇਹ,
ਰੱਖ ਲਾ ਬਾਈ ਇੱਜ਼ਤ,
ਬੈਠਾ ਤਾਂ ਦੇਖੀ ਚੱਲ।
250 ਵਾਲੀ ਇੱਜ਼ਤ ਹੀ ਰੱਖ ਲੈ, ਇੱਕ ਤਾਂ ਚੱਲ ਜਾ। ਨਿਸ਼ੂ ਖੜ ਜਾ, ਖੜ ਜਾ, ਖੜ ਜਾ ਬਾਈ ਬਣ ਕੇ ਖੜ ਜਾ ਨਿਸ਼ੂ।
ਇਹਦੀ ਯਾਰ ਬੱਤੀ ਕਹਿਰ ਜੀ ਉਹਦੀ ਬੁੱਝ ਝੜ ਚਲਾਤੀ ਅੱਗ ਨਿਸ਼ੂ ਨੇ।
ਇਹ ਬਾਈ ਨਿਸ਼ੂ ਬਾਈ ਨੇ ਅੱਗ ਲਾਈ ਹੁਣ ਸਿਰੇ ਜੇ ਤੇ ਜਮਾਂ, ਤੇ ਹੁਣ ਦੇਖੋ ਚੱਲਦਾ ਕਿ ਨਹੀਂ ਚੱਲਦਾ। ਮੈਨੂੰ ਲੱਗਦਾ ਨਹੀਂ ਇਹ ਚੱਲੂਗਾ,
ਨਹੀਂ ਚੱਲਦਾ।
जो भी चला रहा है वो नहीं चल रहा है।
किस्मत ही नहीं है हमारे काम कर रही भाई। दो पटाखे चलाए, एक बिट्टू भाई ने, एक मैंने। दो
ਬਾਕੀ ਸਾਰੇ ਪਟਾਕੇ ਚੱਲੇ ਆ ਬਈ, ਜਿੰਨੇ ਨਿਸ਼ੂ ਨੇ ਚਲਾਏ ਆ ਨਾ ਸਾਰੇ ਚੱਲੇ ਹੈਗੇ। ਕੱਲ ਦੋ ਪਟਾਕੇ ਨਹੀਂ ਚੱਲੇ, ਇੱਕ ਮੇਰੇ ਵਾਲਾ, ਇੱਕ ਜਿਹੜਾ ਆਪਾਂ ਚਲਾਇਆ ਸੀ ਤੇ ਇੱਕ ਸੰਦੀਪ ਦਾ।
ਉਹ ਨਿਸ਼ੂ ਨੇ ਰੱਖਿਆ ਰੋਡ ਤੇ, ਹੁਣ ਉਹ ਪਤਾ ਨਹੀਂ ਚੱਲੂਗਾ ਕਿ ਨਹੀਂ ਚੱਲੂਗਾ। ਇਹ ਵੀ ਭਾਈ ਮਿਸ ਹੋ ਗਿਆ, ਪਤਾ ਨਹੀਂ ਕੀ ਹਿਸਾਬ ਕਿਤਾਬ ਆ ਇਹਨਾਂ ਦਾ। ਬੱਤੀ ਜੀ ਹੈਗੀ ਐ,
ਉਹ ਨਾ ਮੱਥੇ 'ਚ ਵੱਜੇ ਯਾਰ।
ਖੜਕਾ ਹੀ ਬਾਹਲਾ ਦਿੰਦਾ। ਇਹ ਮੈਨੂੰ ਲੱਗਦਾ ਹੁਣ ਚੱਲ ਗਿਆ ਤਾਂ ਚੱਲ ਜੂਗਾ, ਨਹੀਂ ਤਾਂ ਮੁਸ਼ਕਲ ਹੈ ਬਾਈ। ਥੋੜਾ ਜਿਹਾ ਜਗਦਾ।
15 ਵਾਰੀ ਅੱਗ ਲਾਤੀ।
ਲੰਘ ਜਾ, ਲੰਘ ਜਾ ਭਾਈ, ਇਹੋ ਜਿਹਾ ਮੌਕੇ ਚੱਲ ਜਾਂਦਾ ਹੁੰਦਾ। ਜਗਦੀ ਆ ਮਾੜੀ ਮੋਟੀ ਬੱਤੀ ਬਿੱਟੂ ਬਾਈ।
ये वाले सब फटते हैं, तुम्हारे क्यों फटते हैं ये समझ नहीं आ रहा। नहीं तो टॉप टाइगर पूरा 100% है उसका, सब फटते हैं।
हमारी किस्मत में नहीं है भाई पटाखे चलाने।
लास्ट ईयर वाला दे दिया क्या इसने?
आ ले बुझ गया।
ਉਹ ਚਲੋ ਇਹ ਪੈ ਜਾਓ ਜਾ ਕੇ, ਚਲੋ ਚੱਲ ਗਏ, ਚਲੋ ਪੈ ਗਏ ਜਾ ਕੇ ਯਾਰ।
ਚਲੋ ਪੈ ਜਾਈਏ,
ਚਲੋ ਭਰਾਵੋ, ਗੁੱਡ ਨਾਈਟ ਸਾਰਿਆਂ ਨੂੰ, ਆ ਜਾਓ।
ਅਸੀਂ ਤਾਂ ਸੌਣ ਲੱਗਿਆ ਬਾਈ, ਸਾਡੇ ਪਟਾਕੇ ਨਹੀਂ ਚੱਲਦੇ। ਦੋ ਚਲਾਏ ਦੋਨੇ ਮਿਸ ਨਿਕਲ ਗਏ, ਇੱਕ ਉਹ ਪਿਆ ਤੇ ਇੱਕ ਉਹ ਪਿਆ ਸੜਕ ਦੇ ਉੱਤੇ। ਇਹ ਕੱਢਦੇ ਭਾਈ ਚੰਗੇ ਰੰਗ, 12 ਸ਼ੋਟ ਹੁੰਦੇ ਆ ਇਹਦੇ ਵਿੱਚ, ਅੱਡੋ ਅੱਡ ਰੰਗ ਕੱਢਦੇ ਆ।
ਪਟਾਕੇ ਪਟੂਕੇ ਚਲਾਏ ਸੀ ਤੇ ਕਮਰੇ 'ਚ ਆ ਗਏ ਆ ਭਾਈ। ਤੇ ਬਹੁਤ ਵਧੀਆ ਰਹੀ ਦੀਵਾਲੀ ਅੱਜ ਦੀ। ਤੇ ਐਵੇਂ ਭਾਈ ਹਰੇਕ ਸਾਲ ਹਰੇਕ ਪਰਿਵਾਰ 'ਚ ਖੁਸ਼ੀਆਂ ਭਰੀ ਭਾਈ ਦੀਵਾਲੀ ਆਉਂਦੀ ਰਵੇ। ਤੇ ਇੰਨੇ ਨਾਲ ਹੀ ਅੱਜ ਦੀ ਵੀਡੀਓ ਸਮਾਪਤੀ ਲਈ। ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਹੜਾ ਕੀਮਤੀ ਤੋਂ ਕੀਮਤੀ ਸਮਾਂ ਕੱਢ ਕੇ ਆਪਣੀ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ, ਵੀਡੀਓ ਨੂੰ ਸ਼ੇਅਰ ਕਰਦੇ ਹੋ। ਫਿਰ ਤੋਂ ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ। ਕੱਲ੍ਹ ਨੂੰ ਮਿਲਦੇ ਹਾਂ ਨਵੀਂ ਵੀਡੀਓ ਨਵੇਂ ਬਲੌਗ 'ਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।